ਸਸ਼ੀਅਕਾਲ ਮੈਂ ਹਾ ਗੁਰਿੰਦਰਪਾਲ ਸਿੰਘ ਤੇ ਤੁਸੀਂ ਵੇਖ ਰਹੇ ਹੋ ਅਮਰੀਕਨ ਟਾਈਮ ਟੀਵੀ ਤੇ ਲੈ ਕੇ ਹਾਜ਼ਰ ਹਾਂ ਸਪੀਡ ਨਿਊਜ਼ ਆਓ ਫਿਰ ਸ਼ੁਰੂ ਕਰਦੇ ਹਾਂ ਪਹਿਲੀ ਖਬਰ ਤੋਂ ਡੇਰਾ ਸਿਰਸਮੁਖੀ ਰਾਮ ਰਹੀਮ ਦੇ ਉਕਸਾਵੇ ਦੇ ਡੇਰੇ ਵਿੱਚੋਂ ਉੱਥੋਂ ਦੇ ਡਾਕਟਰਾਂ ਵੱਲੋਂ ਲਗਭਗ 400 ਦੇ ਕਰੀਬ ਸਾਧੂਆਂ ਨੂੰ ਨਿਪੁੰਸਕ ਬਣਾਉਣ ਦੇ ਮਾਮਲੇ ਵਿੱਚ ਸ਼ਿਕਾਇਤ ਕਰਤਾ ਹੰਸਰਾਜ ਚੋਹਾਨ ਨੂੰ ਪੰਚਕੁਲਾ ਦੀ ਸੀਬੀਆਈ ਕੋਰਟ ਨੇ ਅਮਰੀਕਾ ਤੋਂ ਵੀਡੀਓ ਕਾਨਫਰencing ਰਾਹੀਂ ਗਵਾਹੀ ਦੇਣ ਦੀ ਇਜਾਜ਼ਤ ਦਿੱਤੀ ਹੈ ਕੋਰਟ ਨੇ ਸੀਬੀਆਈ ਨੂੰ ਕਿਹਾ ਕਿ ਉਹ ਕੋਰਟ ਲਈ ਕੰਪਿਊਟਰ ਤੇ ਗਵਾਹੀ ਰਿਕਾਰਡ ਕਰਨ ਲਈ ਵਾਇਸ ਰਿਕਾਰਡਰ ਤੋਂ ਇਲਾਵਾ ਡਾਕੂਮੈਂਟ ਵਿਜੂਅਲਾਈਜ਼ਰ ਮੁਹੱਈਆ ਕਰਵਾਏ ਤਾਂ ਜੋ ਰਿਕਾਰਡ ਸੰਭਾਲ ਕੇ ਰੱਖਿਆ ਜਾ ਸਕੇ सीबीआई ਕੋਰਟ ਨੇ ਅਮਰੀਕਾ ਵਿੱਚ ਭਾਰਤੀ ਕਨਸੂਲੇਟ ਵਿਖੇ ਹਸਰਾ ਚੋਹਾਂ ਦੇ ਗਵਾਹੀ ਦੇਣ ਲਈ ਥਾਂ ਦਾ ਇੰਤਜ਼ਾਮ ਕਰਨ ਲਈ ਵੀ ਕਿਹਾ ਤੇ ਕਿਹਾ ਕਿ ਜੇਕਰ ਕਨਸੂਲੇਟ ਵਿਖੇ ਥਾਂ ਨਹੀਂ ਤਾਂ ਹੋਰ ਕਿਤੇ ਇੰਤਜ਼ਾਮ ਕਰਵਾਇਆ ਜਾਵੇ ਹਾਲਾਂਕਿ ਇਸ ਮੁਲਜ਼ਮ ਦੇ ਵਕੀਲ ਨੇ ਵੀ ਸੀ ਰਾਹੀਂ ਗਵਾਹੀ ਦਾ ਵਿਰੋਧ ਕੀਤਾ ਪਰ ਸੀਬੀਏ ਨੇ ਕਿਹਾ ਕਿ ਉਸ ਨੂੰ ਬੀਸੀ ਰਾਹੀਂ ਗਵਾਹੀ ਦੇ ਕਈ ਇਤਰਾਜ਼ ਨਹੀਂ ਹੈ ਤੇ ਉਂਝ ਇਸ ਕੇਸ ਦੇ ਟਰਾਇਲ ਤੇ ਰੋਕ ਲੱਗੇ ਰਹਿਣ ਕਾਰਨ ਪਹਿਲਾਂ ਹੀ ਟਰਾਇਲ ਵਿੱਚ 6 ਸਾਲ ਦੀ ਦੇਰੀ ਹੋਈ ਹੈ ਤੇ ਸੁਪਰੀਮ ਕੋਰਟ ਦੀਆਂ ਵਕ ਵਕ ਹਦਾਇਤਾਂ ਵਿੱਚ ਕਿਹਾ ਗਿਆ ਕਿ ਇਹ ਕੀ ਤੇਜ਼ ਟਰਾਇਲ ਵਿੱਚ ਤਕਨੀਕੀ ਮਦਦ ਲਈ ਜਾਣੀ ਚਾਹੀਦੀ ਹੈ ਤੇ ਘੱਟ ਖਰਚ ਹੋਣਾ ਚਾਹੀਦਾ ਫਰੀਦਕੋਟ ਦੀ ਜ਼ਿਲ੍ਹਾ ਅਦਾਲਤ ਨੇ 9 ਸਾਲ ਪੁਰਾਣੇ ਫਰਜ਼ੀ ਮੁਕਾਬਲੇ ਦੇ ਇੱਕ ਮਾਮਲੇ 'ਚ ਪੰਜਾਬ ਪੁਲਿਸ ਦੇ 4 ਮੁਲਾਜ਼ਮਾਂ ਅਤੇ ਬਠਿੰਡਾ ਦੇ ਸ਼ਰਾਬ ਦੇ 2 ਠੇਕੇਦਾਰਾਂ ਸਮੇਤ 6 ਵਿਅਕਤੀਆਂ ਵਿਰੁੱਧ ਕਤਲ ਅਤੇ ਸਾਜ਼ਿਸ਼ ਸਚਣ ਦੇ ਦੋਸ਼ ਤਹਿ ਕਿਤੇ ਹਨ ਇਹ ਮਾਮਲਾ ਮਈ 2000 16 ਵਿੱਚ ਕਬੱਡੀ ਖਿਡਾਰੀ ਅਤੇ ਸ਼ਰਾਬ ਵਿਕਰੇਤਾ ਅਜਮੇਰ ਸਿੰਘ ਦੇ ਕਥਿਤ ਪੁਲਿਸ ਮੁਕਾਬਲੇ ਨਾਲ ਸੰਬੰਧਿਤ ਹੈ ਉਸ ਦੀ ਮਾਂ ਮਨਜੀਤ ਕੌਰ ਵਾਸੀ ਸ੍ਰੀ ਮੁਕਤਸਰ ਸਾਹਿਬ ਨੇ ਅਦਾਲਤ ਵਿੱਚ ਦਾ ਦਰਵਾਜ਼ਾ ਖੜਕਾਇਆ ਸੀ ਇਹਦੇ ਪੁਲਿਸ ਅਧਿਕਾਰੀਆਂ ਉੱਤੇ ਉਸ ਦੇ بیٹے ਨੂੰ ਬੇਰਹਿਮੀ ਨਾਲ ਮਾਰਨ ਅਤੇ ਬਾਅਦ ਵਿੱਚ ਉਸ ਨੂੰ ਗੈਂਗਸਟਰ ਕਰਾਰ ਦੇਣ ਦਾ ਦੋਸ਼ ਲਾਇਆ ਸੀ ਮਨਜੀਤ ਕੌਰ ਨੇ ਦੋਸ਼ ਲਾਇਆ ਕਿ ਸ਼ਰਾਬ ਦੇ ਦੋ ਅਰਖਸੂਕ ਵਾਲੇ ਠੇਕੇਦਾਰਾਂ ਤਰੰਬਾਲ ਉਰਫ ਧਾਮੀ ਅਤੇ ਅਮਰੀਤ ਸਿੰਘ ਮਹਿਤਾ ਨੇ ਉਸ ਦੇ ਪੇਟੇ ਨਾਲ ਕਾਰੋਬਾਰੀ ਝਗੜਿਆਂ ਕਾਰਨ ਪੁਲਿਸ ਅਧਿਕਾਰੀਆਂ ਨਾਲ ਸਾਜ਼ਿਸ਼ ਰਚੀ ਮੁਲਜ਼ਮ ਦੀ ਪਛਾਣ ਸਬ ਇੰਸਪੈਕਟਰ ਲਖਮਣ ਸਿੰਘ ਕਾਂਸਟੇਬਲ ਪਰਮਿੰਦਰ ਸਿੰਘ ਅਤੇ ਤਰਮਿੰਦਰ ਸਿੰਘ ਅਤੇ ਹੋਮਗਾਰਡ ਜਵਾਨ ਕਾਬਲ ਸਿੰਘ ਵਜੋਂ ਹੋਈ ਹੈ ਸਾਰੇ 6 ਮੁਲਜ਼ਮ ਇਸ ਸਮੇਂ ਜ਼ਮਾਨਤ ਉੱਤੇ ਬਾਹਰ ਨੇ ਸਾਲ 2021 ਚ ਵਿਸ਼ੇਸ਼ ਜਾਂਚ ਟੀਮ ਨੇ ਸਿੱਟਾ ਕੱਢਿਆ ਕਿ ਪੁਲਿਸ ਨੇ ਆਤਮ ਰੱਖਿਆ ਚ ਫਾਇਰਿੰਗ ਕੀਤੀ ਸੀ ਹਾਲਾਂਕਿ ਅਦਾਲਤ ਨੇ ਮ੍ਰਿਤਕ ਦੇ ਭੈਣ ਭਰਾ ਸੁਖਵਿੰਦਰ ਕੌਰ ਅਤੇ ਰਣਜੀਤ ਸਿੰਘ ਗਵਾਹਾਂ ਦੀਆਂ ਗਵਾਹੀਆਂ ਦਾ ਹਵਾਲਾ ਦਿੰਦੇ ਹੋਏ ਪੁਲਿਸ ਨੇ ਬਿਆਨ ਉੱਤੇ ਸ਼ੱਕ ਜ਼ਾਹਰ ਕੀਤਾ ਕੇਂਦਰ ਸਰਕਾਰ ਵੱਲੋਂ 37 ਜ਼ਰੂਰੀ ਦਵਾਈਆਂ ਦੀਆਂ ਪਰਚੂਨ ਕੀਮਤਾਂ ਤੈਅ ਕਰ ਦਿੱਤੀਆਂ ਗਈਆਂ ਨੇ ਕੈਮੀਕल्स ਐਂਡ ਫਰਟੀਲਾਈਜ਼ਰ ਨੇ ਡਿਪਾਰਟਮੈਂਟ ਨੇ ਹੁਕਮ ਜਾਰੀ ਕਰਦੇ ਆ ਦਵਾਈ ਕੰਪਨੀਆਂ ਵੱਲੋਂ ਵੇਚੀਆਂ ਜਾਂਦੀਆਂ 35 ਦਵਾਈਆਂ ਦੀਆਂ ਕੀਮਤਾਂ ਬਾਰੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਤੇ ਕੌਮੀ ਫਾਰਮੈਸਿਊਟিক্যাল ਮੌਲ ਅਥਾਰਟੀ ਦਾ ਮਕਸਦ ਦਵਾਈਆਂ ਨੂੰ ਕਿਫਾਇਤੀ ਮੁੱਲ ਤੇ ਉਪਲਬਧ ਕਰਵਾਉਣਾ ਹੈ ਤੇ ਕੇਂਦਰ ਸਰਕਾਰ ਦੇ ਇਸ ਫੈਸਲੇ ਨਾਲ ਕੁਝ ਦਵਾਈਆਂ ਦਾ ਮੁੱਲ ਪਹਿਲਾਂ ਨਾਲੋਂ ਘਟੇਗਾ ਜਿਨ੍ਹਾਂ 'ਚ ਸੋਜਿਸ਼ ਘਟਾਉਣ ਦਿਲ ਦੀਆਂ ਬਿਮਾਰੀਆਂ ਐਂਟੀਬਾਇਓਟਿਕ ਐਂਟੀਡਾਇਬੀਟਿਕ ਅਤੇ ਮਨਰੋਗ ਨਾਲ ਸੰਬੰਧਿਤ ਦਵਾਈਆਂ ਸ਼ਾਮਲ ਹਨ ਪ੍ਰਾਪਤ ਜਾਣਕਾਰੀ ਅਨੁਸਾਰ ਪ੍ਰਮੁੱਖ ਦਵਾਈਆਂ ਚ ਐਸਕਲੋਫਿਨੈਕ ਪੈਰਾਸੀਟਾਮੋਲ ਅਤੇ ਟ੍ਰਿਪਸਿਨ ਕਾਈਮੋਟ੍ਰਿਪਸਿਨ ਐਮੋਕਸੀਸਿਲਿਨ ਅਤੇ ਪੋਟਾਸ਼ੀਅਮ ਕਲਾਬੋਲਨੈਟ ਅਦੇ ਆਦਿ ਕੁਝ ਦਵਾਈਆਂ ਸ਼ਾਮਲ ਨੇ ਸੋ ਜਿਵੇਂ ਐਂਪਗਲੀਫਲੋਜ਼ਿਨ ਸਿਟਗਲੀਪਟਿਨ ਮੈਟਫਾਰਮਿਨ ਦੇ ਨਾਮ ਸ਼ਾਮਲ ਨੇ एनपीपीए ਨੇ ਸਪਸ਼ਟ ਕੀਤਾ ਕਿ ਇਹਨਾਂ ਕੀਮਤਾਂ 'ਚ ਜੀਐਸਟੀ ਨੂੰ ਸ਼ਾਮਲ ਨਹੀਂ ਕੀਤਾ ਗਿਆ ਜੋ ਲੋਡ ਪੈਣ ਤੇ ਹੀ ਲਾਇਆ ਜਾਵੇਗਾ ਨੋਟੀਫਿਕੇਸ਼ਨ ਅਨੁਸਾਰ ਰਿਟੇਲਰਾਂ ਅਤੇ ਡੀਲਰਾਂ ਨੂੰ ਆਪਣੀਆਂ ਦੁਕਾਨਾਂ 'ਚ ਇਹ ਨਵੀਆਂ ਕੀਮਤਾਂ ਦੀ ਜਾਣਕਾਰੀ ਉਪਲਬਧ ਕਰਾਉਣ ਲਈ ਕਿਹਾ ਗਿਆ ਅਮਰੀਕਾ ਵਿੱਚ ਪਹਚਾਲ ਆਇਆ ਤੇ ਦੱਸਿਆ ਜਾ ਰਿਹਾ ਹੈ ਕਿ ਸ਼ਨੀਵਾਰ ਦੇ ਰਾਤ ਅਮਰੀਕਾ 2 ਖਾਸ ਕਰਕੇ ਦੱਸ ਜੀਏ ਕਿ ਅਮਰੀਕਾ ਦੇ ਨਿਊ ਰਾਕ ਅਤੇ ਨਿਊਯਾਰਕ ਜੱਸੀ ਵਿੱਚ ਪਹਚਾਲ ਦੇ ਹਲਕੇ ਮਹਿਸੂਸ ਕਿਤੇ ਗਏ ਝਟਕੇ ਇਸ ਦੇ ਤੇ ਇਸ ਪੁਚਾਲ ਕਾਰਨ ਹੁਣ ਤੱਕ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਦੀ ਕੋਈ ਖਬਰ ਨਹੀਂ ਹੈ ਤੇ ਅਮਰੀਕੀ ਪੂ ਵਿਗਿਆਨਿਕ ਸਰਵੇਖਣ ਦੇ ਅਨੁਸਾਰ ਸ਼ਨੀਵਾਰ ਰਾਤ ਨੂੰ ਨਿਊਯਾਰਕ ਸ਼ਹਿਰ ਦੇ ਕੁਝ ਹਿੱਸਿਆਂ ਵਿੱਚ ਹਲਕਾ ਪੁਚਾਲ ਆਇਆ ਤੇ ਇਸ ਪੁਚਾਲ ਦੀ ਤੀਬਰਤਾ ਰਿਕਟਰ ਪੈਮਾਨੇ ਤੇ 3.0 ਦਰਜ ਕੀਤੀ ਗਈ ਤੇ ਇਸ ਪੁਚਾਲ ਦਾ ਕੇਂਦਰ ਨਿਊ ਜਰਸੀ ਦੇ ਬਰਗਨ ਕਾਉਂਟੀ ਵਿੱਚ ਹਸਬ੍ਰੋਕ ਹਾਈਟਸ ਦੇ ਉੱਤਰ ਪੂਰਬ ਵਿੱਚ ਦੱਸਿਆ ਗਿਆ ਪੁਚਾਲ ਜ਼ਮੀਨ ਤੋਂ ਲਗਭਗ 10 ਕਿਲੋਮੀਟਰ ਹੇਠਾਂ ਆਇਆ ਇਹ ਪੁਚਾਲ ਦੇ ਝਟਕੇ ਮਹਿਸੂਸ ਕਰਨ ਤੋਂ ਬਾਅਦ ਲੋਕ ਬਹੁਤ ਡਰ ਗਏ ਅਤੇ ਆਪਣੇ ਅਪਾਰਟਮੈਂਟਾਂ ਤੋਂ ਬਾਹਰ ਆ ਗਏ। ਤੋਂ ਯੂਰੋਪੀਅਨ ਮੈਡੀਟੇਰੀਅਨ ਸਿਸਮੋਲੋਜੀਕਲ ਸੈਂਟਰ ਐਮ ਐਸ ਸੀ ਦੇ ਅਨੁਸਾਰ ਇਹ ਪੁਚਾਲ ਅਮਰੀਕਾ ਦੇ ਸਥਾਨਕ ਸਮੇਂ ਅਨੁਸਾਰ 2 ਅਗਸਤ ਸ੍ਰੀਚਰਵਾਰ ਰਾਤ ਲਗਭਗ 10:18 ਮਿੰਟ ਤੇ ਆਇਆ ਤੇ ਇਸ ਪੁਚਾਲ ਨੇ ਗ੍ਰੇਟਰ ਨਿਊਯਾਰਕ ਖੇਤਰ ਦੇ ਐਨ ਜੀ ਨੂੰ ਹਿਲਾ ਕੇ ਰੱਖ ਦਿੱਤਾ ਤੇ ਇਸ ਤੋਂ ਬਾਅਦ ਇਲਾਕੇ ਵਿੱਚ ਹਫੜਾ ਦਫੜੀ ਮਚ ਗਈ। ਫਿਲਹਾਲ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਜਾਂ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ। ਫਰੀਦਕੋਟ ਦੇ 22 ਸਾਲਾ ਨੌਜਵਾਨ ਨੇ ਕੈਨੇਡਾ ਵਿੱਚ ਆਪਣੀ ਜੀਵਨ ਲੇਲਾ ਸਮਾਪਤ ਕਰ ਲਈ ਤੇ ਮ੍ਰਿਤਕ ਦੀ ਪਛਾਣ ਆਕਾਸ਼ਦੀਪ ਸਿੰਘ ਵਜੋਂ ਹੋਈ ਹੈ ਆਕਾਸ਼ਦੀਪ ਸਾਲ 2023 ਵਿੱਚ ਸਟੂਡੈਂਟ ਵਿਜੇ ਤੇ ਬ੍ਰਮਟਨ ਕੈਨੇਡਾ ਗਿਆ ਸੀ ਤੇ ਪੜਾਈ ਦੇ ਨਾਲ-ਨਾਲ ਉੱਥੇ ਪਾਰਟ ਟਾਈਮ ਕੰਮ ਦੀ ਭਾਲ ਵੀ ਕਰ ਰਿਹਾ ਸੀ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਲੰਬੇ ਸਮੇਂ ਤੱਕ ਨੌਕਰੀ ਨਾ ਮਿਲਣ ਕਰਕੇ ਉਹ ਪਰੇਸ਼ਾਨ ਰਹਿਣ ਲੱਗ ਪਿਆ ਤੇ ਬੀਤੇ ਕੁਝ ਸਮੇਂ ਤੋਂ ਉਹ ਕੈਲਗਰੀ ਵਿੱਚ ਰਹਿ ਰਿਹਾ ਸੀ ਜਿੱਥੇ ਉਹ ਕੰਮ ਦੀ ਭਾਲ ਵਿੱਚ ਲਗਾਤਾਰ ਪਟਕ ਰਿਹਾ ਸੀ ਇਸੇ ਤਣਾਅ ਵਿੱਚ ਆ ਕੇ ਉਸਨੇ ਖੁਦਕੁਸ਼ੀ ਕਰ ਲਈ ਪਰਿਵਾਰ ਇਸ ਖਬਰ ਨਾਲ ਸਦਮੇ ਵਿੱਚ ਹੈ ਤੇ ਆਕਾਸ਼ਦੀਪ ਦੀ ਮ੍ਰਿਤਕ ਦੇ ਨੂੰ ਭਾਰਤ ਲਿਆਉਣ ਦੀ ਅਪੀਲ ਕਰ ਰਿਹਾ ਤੇ ਘਟਨਾ ਦੇ ਬਾਅਦ ਕੈਨੇਡਾ ਵਿੱਚ ਰਹਿ ਰਹੇ ਉਸ ਦੇ ਸਾਥੀਆਂ ਨੇ ਪੁਲਿਸ ਨੂੰ ਸੂਚਿਤ ਕੀਤਾ ਕਿ ਮ੍ਰਿਤਕ ਦੇ ਪਿਤਾ ਨੇ ਦੱਸਿਆ ਕਿ ਉਸ ਨੂੰ ਵਾਰ-ਵਾਰ ਵਿਦੇਸ਼ੀ ਨੰਬਰਾਂ ਤੋਂ ਫੋਨ ਆ ਰਹੇ ਸਨ ਅਤੇ ਜਦੋਂ ਉਸਨੇ ਫੋਨ ਚੁੱਕਿਆ ਤਾਂ ਇੱਕ ਬੰਦਪਾਗੀ ਖਬਰ ਬਾਰੇ ਪਰਿਵਾਰ ਨੂੰ ਪਤਾ ਲੱਗਾ ਪਰਿਵਾਰ ਨੇ ਦੁੱਖਾਂ ਦਾ ਪਹਾੜ ਉਸ ਤੋਂ ਟੁੱਟ ਗਿਆ ਤੇ ਪੂਰੇ ਪਿੰਡ ਵਿੱਚ ਮਾਤਮ ਦਾ ਮਾਹੌਲ ਹੈ ਪਰਿਵਾਰ ਵਾਲਿਆਂ ਦਾ ਕਹਿਣਾ ਕਿ ਆਕਾਸ਼ ਦੀ ਮਿਹਨਤੀ ਤੇ ਹੁਣ ਹਾਰ ਸੀ ਪਰ ਉਸ ਨੇ ਅਜੇ ਆ ਕਿਉਂ ਕਦਮ ਚੁੱਕਿਆ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਕਾਂਗਰਸ ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਨੇ ਸਨੇਚਰਵਾਰ ਨੂੰ ਦਾਅਵਾ ਕੀਤਾ ਸੀ ਕਿ ਪਿਛਲੀਆਂ ਲੋਕ ਸਭਾ ਚੋਣਾਂ ਚ ਕਰੀਬ 100 ਸੀਟਾਂ ਤੋਂ ਹਿਰਾਫੇਰੀ ਹੋਈ ਸੀ ਅਤੇ ਜੇ ਇਹਨਾਂ ਚੋਂ 10 ਤੋਂ 15 ਸੀਟਾਂ ਤੇ ਵੀ ਧੰਦਲੀ ਨਾ ਹੁੰਦੀ ਤਾਂ ਨਰਿੰਦਰ ਮੋਦੀ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਾ ਹੁੰਦੇ। ਤੇ ਕਾਂਗਰਸ ਆਗੂ ਰਾਹੁਲ ਗਾਂਧੀ ਨੇ ਚੋਣ ਕਮਿਸ਼ਨ ਤੇ ਹਮਲੇ ਤੇਜ਼ ਕਰਦੇ ਆ ਅੱਜ ਦਾਅਵਾ ਕੀਤਾ ਕਿ ਮੁਲਕ ਚ ਚੋਣ ਪ੍ਰਣਾਲੀ ਪਹਿਲਾਂ ਹੀ ਮਰ ਚੁੱਕੀ ਹੈ ਤੇ ਇੱਥੇ ਵਿਗਿਆਨ ਪਵਨ ਚ ਕਾਂਗਰਸ ਦੇ ਸਾਲਾਨਾ ਕਾਨੂੰਨੀ ਸਮੇਲਨ ਨੂੰ ਸਮੋਦਨ ਕਰਦੇ ਆ ਰਾਹੁਲ ਗਾਂਧੀ ਨੇ ਇਹ ਵੀ ਵਾਅਦਾ ਕੀਤਾ ਸੀ ਕਿ ਭਾਜਪਾ ਦੇ ਮਰਹੂਮ ਆਗੂ ਅਤੇ ਸਾਬਕਾ ਵਿੱਤ ਮੰਤਰੀ ਅਰुण ਜੇਤਲੀ ਨੇ ਖੇਤੀ ਕਾਨੂੰਨਾਂ ਖਿਲਾਫ ਉਹਨਾਂ ਨੂੰ ਨਾਂ ਬੋਲਣ ਦੀ ਧਮਕੀ ਦਿੱਤੀ ਸੀ ਚੋਣਾਂ ਚ ਹਿਰਾਫੇਰੀ ਦੇ ਦੋਸ਼ ਲਾਉਂਦਿਆਂ ਰਾਹੁਲ ਨੇ ਕਿਹਾ ਕਿ ਇਹ ਸੱਚ ਹੈ ਕਿ ਭਾਰਤ ਵਿੱਚ ਚੋਣ ਪ੍ਰਣਾਲੀ ਪਹਿਲਾਂ ਹੀ ਮਰ ਚੁੱਕੀ ਹੈ ਤੇ ਇੱਕ ਗੱਲ ਯਾਦ ਰੱਖੋ ਕਿ ਭਾਰਤ ਦੇ ਪ੍ਰਧਾਨ ਮੰਤਰੀ ਕੋਲ ਬਹੁਤ ਘੱਟ ਬਹੁਮਤ ਹੈ ਅਤੇ ਸਾਡਾ ਮੰਨਣਾ ਹੈ ਕਿ ਲੋਕ ਸਭਾ ਚੋਣਾਂ 'ਚ 70-80 ਜਾਂ 100 ਸੀਟਾਂ ਤੱਕ ਹੇਰਾਫੇਰੀ ਹੋਈ ਹੈ ਜੇ 10 ਤੋਂ 15 ਸੀਟਾਂ ਤੇ ਵੀ ਹੇਰਾਫੇਰੀ ਨਾ ਹੋਈ ਹੁੰਦੀ ਤਾਂ ਤਾਂ મોદી ਭਾਰਤ ਦੇ ਪ੍ਰਧਾਨ ਮੰਤਰੀ ਨਾ ਹੁੰਦੇ ਉਹਨਾਂ ਕਰਨਾਟਕ 'ਚ ਇੱਕ ਵਿਧਾਨ ਸਭਾ ਹਲਕੇ ਦੇ ਕਾਂਗਰਸ ਵੱਲੋਂ 71 ਕਿਤੇ ਗਏ ਅੰਕੜਿਆਂ ਦਾ ਹਵਾਲਾ ਦਿੱਤਾ ਜਿੱਥੇ ਕੁੱਲ 6.5 ਲੱਖ ਵੋਟਰਾਂ ਚੋਂ 1.5 ਲੱਖ ਵੋਟਰਾਂ ਦੇ ਫਰਜ਼ੀ ਹੋਣ ਦਾ ਦਾਵਾ ਕੀਤਾ ਗਿਆ ਤੇ ਕਾਂਗਰਸ ਆਗੂ ਨੇ ਦਰ ਦੁਹਰਾਇਆ ਕਿ ਜਦੋਂ ਇਹ ਅੰਕੜਾ ਜਾਰੀ ਕੀਤਾ ਜਾਵੇਗਾ ਤਾਂ ਇਹ ਐਟਮ ਬੰਬ ਵਰਗਾ ਹੋਵੇਗਾ ਜਿਸ ਨਾਲ ਸਾਰੇ ਹੈਰਾਨ ਰਹਿ ਜਾਣਗੇ ਮਗਰੋਂ ਦੋ ਅਮਰੀਕੀ ਪਰਮਾਣੂ ਪੰਡੂਬੀਆਂ ਤਾਇਨਾਤ ਕਰਨ ਦੇ ਹੁਕਮ ਦਿੱਤੇ ਹਨ 트럼ਪ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਪੋਸਟ ਇਸ ਦੀ ਜਾਣਕਾਰੀ ਦਿੱਤੀ ਰਾਸ਼ਟਰਪਤੀ ਨੇ ਕਿਹਾ ਕਿ ਬਿਆਨ ਬਹੁਤ ਅਹਿਮ ਹੁੰਦੇ ਹਨ ਅਤੇ ਕਦੇ-ਕਦਾਈਂ ਇਹ ਬੇਲੋੜੇ ਸਿੱਟਿਆਂ ਵੱਲ ਲਿਜਾਏ ਜਾਂਦੇ ਨੇ ਤੇ ਮੈਂ ਆਸ ਕਰਦਾ ਹਾਂ ਕਿ ਉਹਨਾਂ ਦੇ ਬਿਆਨਾਂ ਨਾਲ ਅਜਿਹਾ ਕੁਝ ਵੀ ਮਾੜਾ ਨਾ ਵਾਪਰੇ ਤੇ ਦਰਸਲ ਟਰੰਪ ਨੇ ਵੀਰਵਾਰ ਤੜਕੇ ਇੱਕ ਪੋਸਟ ਮੈਦ ਵਿਦੇਵ ਨੂੰ ਰੂਸ ਦਾ ناکਾਮ ਸਾਬਕਾ ਰਾਸ਼ਟਰਪਤੀ ਦੱਸਿਆ ਸੀ ਇਸ ਦੇ ਕੁਝ ਘੰਟਿਆਂ ਮਗਰੋਂ ਉਹਨਾਂ ਦੇ ਜਵਾਬ ਦਿੰਦਿਆਂ ਕਿ ਅਸੀਂ ਕਿ ਰੂਸ ਹਰ ਮਸਲੇ 'ਚ ਸਹੀ ਹੈ ਤੇ ਆਪਣੇ ਰਾਹ ਤੇ ਤੁਰਦਾ ਰਹੇਗਾ ਜਦੋਂ 트ੰਪ ਸ਼ੁੱਕਰਵਾਰ ਨੂੰ ਵਾਈਟ ਹਾਊਸ ਤੋਂ ਰਵਾਨਾ ਹੋ ਰਹੇ ਸਨ ਤਾਂ ਉਹਨਾਂ 'ਤੇ ਪੁੱਛਿਆ ਗਿਆ ਸੀ ਕਿ ਪੰਡੂਬੀਆਂ ਦੀ ਥਾਂ ਕਿਵੇਂ ਬਦਲੀ ਗਈ ਹੈ ਤਾਂ ਕਿੱਥੇ ਬਦਲੀ ਗਈ ਹੈ ਤਾਂ ਉਹਨਾਂ ਨੇ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਤੇ 트ੰਪ ਨੇ ਕਿਹਾ ਕਿ ਅਸੀਂ ਤਾਂ ਇੰਝ ਹੀ ਕਰਨਾ ਸੀ ਸਾਨੂੰ ਚੌਕਸ ਰਹਿਣਾ ਪਵੇਗਾ ਧਮਕੀ ਦਿੱਤੀ ਗਈ ਸੀ ਸਾਨੂੰ ਲੱਗਾ ਕਿ ਇਹ ਠੀਕ ਨਹੀਂ ਹੈ ਤੇ ਇਸ ਲਈ ਬਹੁਤ ਸਾਵਧਾਨ ਰਹਿਣਾ ਹੋਵੇਗਾ ਹੁਸ਼ਿਆਰਪੁਰ ਦੇ ਤਲਵਾਰਾ ਵਿੱਚ ਹਿਮਾਚਲ ਸਰਹੱਦ ਤੇ ਬਣੇ ਪੌਂਗ ਡੈਮ ਦਾ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ ਤੇ ਹਿਮਾਚਲ ਦੇ ਪੰਜਾਬ ਵਿੱਚ ਬੀਤੇ ਦਿਨੇ ਪਏ ਤੇਜ਼ ਮੀਂਹ ਕਾਰਨ ਪੌਂਗ ਡੈਮ ਦਾ ਪਾਣੀ ਦਾ ਪੱਧਰ 10 ਫੁੱਟ ਹੋਰ ਵੱਧ ਗਿਆ ਤੇ ਮੌਜੂਦਾ ਸਥਿਤੀ ਵਿੱਚ ਪੌਂਗ ਡੈਮ ਦਾ ਪਾਣੀ ਦਾ ਪੱਧਰ 1361.7 ਫੁੱਟ ਮਾਪਿਆ ਗਿਆ ਤੇ ਪੌਂਗ ਡੈਮ ਦੀ ਕੁੱਲ ਸਮਰੱਥਾ 1380 ਤੋਂ 1390 ਫੁੱਟ ਤੱਕ ਹੈ ਤੇ ਇਸ ਹਿਸਾਬ ਨਾਲ ਅਜੇ ਖਤਰੇ ਦੇ ਨਿਸ਼ਾਨ ਤੋਂ ਸਿਰਫ 19 ਫੁੱਟ ਦੀ ਦੂਰੀ ਬਾਕੀ ਹੈ ਪੌਂਗ ਡੈਮ ਦੀ ਮਹਾਰਾਣਾ ਪ੍ਰਤਾਪ ਚੇਲ ਵਿੱਚ ਪਾਣੀ ਦੀ ਆਮਦ 118311 ਕਿਯੂਐਸੇ ਦੇ ਦੂਜੇ ਪਾਸੇ ਪੌਂਗ ਡੈਮ ਨਾਲ ਟਰਬਾਈਨਾਂ ਦੇ ਰਸਤੇ ਤੋਂ ਤਲਵਾਰਾ ਸਿਤ ਸ਼ਾ ਨਹਿਰ ਬਰਾਜ ਵਿੱਚ 12563 ਕਿਯੂਐਸੇ ਕਿ ਪਾਣੀ ਛੱਡਿਆ ਜਾ ਰਿਹਾ ਤੇ ਪੌਂਗ ਡੈਮ ਵਿੱਚ ਕੁੱਲ 6 ਟਰਬਾਈਨ ਨਾਲ ਬਿਜਲੀ ਦਾ ਉਤਪਾਦਨ ਹੁੰਦਾ ਤੇ ਇੱਕ ਟਰਬਾਈਨ 210 ਮੈਗਾਵਾਟ ਬਿਜਲੀ ਦਾ ਉਤਪਾਦਨ ਕਰਦੀ ਹੈ ਤੇ ਹਿਮਾਚਲ ਵਿੱਚ ਅੱਗੇ ਵੀ ਤੇਜ਼ਮੀ ਦੀ ਸੰਭਾਵਨਾ ਹੈ ਦਰਜਨ ਆਲ ਪੌਂਗ ਡੈਮ ਵਿੱਚ ਪਾਣੀ ਦਾ ਪੱਧਰ ਹੋਰ ਵਾਅ ਸਕਦਾ ਹੈ ਤੇ ਜ਼ਿਕਰ ਹੋਊਗਾ ਕਿ ਪੌਂਗ ਡੈਮ ਵਿੱਚ ਪਾਣੀ ਪਰਣ ਦੀ ਸਮਰੱਥਾ 1410 ਫੁੱਟ ਹੈ ਤੇ ਹਾਲਾਂਕਿ 1380 ਫੁੱਟ ਤੱਕ ਪਾਣੀ ਦਾ ਲੈਵਲ ਪਹੁੰਚਦੇ ਹੀ ਡੈਮ ਦੇ ਫਲੱਡ ਗੇਟ ਖੋਲ ਕੇ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਤੋਂ ਅੱਜ ਦੇ ਬੁਲੇਟਨ ਵਿੱਚ ਐਨਆਈ ਦਿਓ ਆ ਗਿਆ ਧੰਨਵਾਦ।